ਇਹ ਜਿਹੜਾ ਬਾਰਡਰ ਆ Hussainiwala, ਤੇ 3:30 ਵਜੇ ਜਿਹੜੀ ਪਰੇਡ ਐਂਟਰੀ ਹੁੰਦੀ ਆ, 5 ਵਜੇ ਪਰੇਡ ਹੁੰਦੀ ਸਟਾਰਟ। ਅਸੀਂ ਆ ਗਏ 12 ਵਜੇ ਤੇ ਹੁਣ ਅਸੀਂ ਜਿਹੜਾ ਸ਼ਹੀਦ Bhagat Singh ਹੁਣਾਂ ਦੀਆਂ ਸਮਾਧਾਂ ਜਿਹੜੀਆਂ ਉਹ ਵੇਖਣ ਚੱਲੇ ਆ ਤੇ ਵੀਡੀਓਗ੍ਰਾਫੀ ਵਗੈਰਾ ਕਰ ਸਕਦੇ ਆ। ਆਰਮੀ ਮੈਨ ਨੂੰ ਪੁੱਛਿਆ, 3:30 ਵਜੇ ਜਿਹੜੀ ਐਂਟਰੀ ਆ, 5 ਵਜੇ ਜਿਹੜੀ ਆਰਮੀ ਦੀ ਪਰੇਡ ਹੁੰਦੀ ਆ। ਹਾਂਜੀ ਦੋਸਤੋ, ਇਹ ਜਿਹੜਾ Hussainiwala ਸਤਲੁਜ ਦਾ ਜਿਹੜਾ ਲਾਸਟ ਪੁਲ ਆ ਆਪਣਾ, ਇਦੋਂ ਗਾਂਹ ਜਿਹੜਾ ਪਾਕਿਸਤਾਨ ਸਟਾਰਟ ਹੋ ਜਾਂਦਾ। ਇੱਧਰ ਜਿਹੜੀ ਆਪਣੀ ਭਾਰਤ ਦੀ ਬਸ ਚੌਂਕੀ ਆ ਜਾਂ Bhagat Singh ਹੁਣਾਂ ਦੀਆਂ ਸਮਾਧਾਂ, ਇਹ ਪਾਕਿਸਤਾਨ ਨੂੰ ਜਾਂਦਾ ਜਿਹੜਾ ਸਤਲੁਜ ਦਰਿਆ। ਬਲੌਗ ਵੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ Hussainiwala border ਤੇ। Hussainiwala border ਜਿਹੜਾ 3:30 ਵਜੇ ਜਿਹੜੀ ਐਂਟਰੀ ਖੁੱਲ੍ਹਦੀ ਆ, 5 ਵਜੇ ਜਿਹੜੀ ਪਰੇਡ ਹੁੰਦੀ ਆ। ਤੇ ਇੱਥੇ ਸ਼ਹੀਦ Bhagat Singh ਹੋਣਾਂ, Rajguru Sukhdev ਦੀ ਸਮਾਧਾਂ ਨੇ। ਜਦੋਂ ਉਹਨਾਂ ਨੂੰ ਫਾਂਸੀ ਹੋਣ ਤੋਂ ਬਾਅਦ ਜਿਹੜਾ ਉਹਨਾਂ ਦਾ ਸੰਸਕਾਰ ਇੱਥੇ ਹੋਇਆ ਸੀ। ਗੱਡੀ ਪਾਰਕ ਕਰਤੀ ਹੈ ਇੱਧਰ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਸ਼ਹੀਦ Bhagat Singh ਹੋਣਾਂ ਦੀ ਸਮਾਧਾਂ ਤੇ ਉਹਨਾਂ ਦਾ ਬਣਿਆ ਜਿਹੜਾ ਸ਼ਹੀਦੀ ਸਮਾਰਕ। ਇੱਧਰੋਂ ਐਂਟਰੀ ਆ, ਅੰਦਰ ਐਂਟਰ ਕਰਦੇ ਆ। ਜੇ ਕਿਸੇ ਨੇ ਬਾਰਡਰ ਦੇਖਣਾ ਤਾਂ 3:30 ਵਜੇ ਦੇ ਕਰੀਬ ਆਓ ਤੁਸੀਂ। 3:30 ਵਜੇ ਐਂਟਰੀ ਦਿੰਦੇ ਆ, 5 ਵਜੇ ਪਰੇਡ ਹੁੰਦੀ ਆ। ਇੱਥੇ ਜ਼ਿਆਦਾ ਰਸ਼ ਨਹੀਂ ਹੁੰਦਾ, ਜਿਵੇਂ ਵਾਹਗਾ ਬਾਰਡਰ ਤੇ ਜ਼ਿਆਦਾ ਰਸ਼ ਹੁੰਦਾ। ਇੱਥੇ ਤਕਰੀਬਨ ਖਾਲੀ ਹੋਈ ਸੀ ਮਾਹੌਲ। ਐਂਟਰ ਕਰਦੇ ਹੀ ਜਿਹੜੇ ਪਹਿਲੇ ਸਥਾਨ ਬਣੇ ਹੋਏ, ਇਹਨਾਂ ਤੇ ਕੁਝ ਲਿਖਿਆ ਹੋਇਆ। ਚੱਲਦੇ ਆ ਆਪਾਂ ਨੇੜੇ ਵੇਖਦੇ ਆ। ਸ਼ਹੀਦ Bhagat Singh, Sukhdev, Rajguru, सत्यमेव जयते, उन वीर सूरवीरों की याद के जिन्हें इस पवित्र धरती के लिए सर्वोच्च बलिदान दिया। ਆ ਜਿਹੜਾ Hussainiwala ਤੇ ਗਾਂਹ ਲਾਹੌਰ, ਇਹਦਾ ਜਿਹੜਾ ਮੈਪ ਬਣਿਆ ਹੋਇਆ। ਇਹ ਜਿਹੜਾ ਜਦੋਂ ਆਪਾਂ Ferozepur ਤੋਂ ਮੁੜਦੇ ਆ Hussainiwala ਵਾਲੇ ਪਾਸੇ ਨੂੰ, ਤੇ ਇਹ ਦਿੱਲੀ ਮੁਲਤਾਨ ਰੋਡ ਜਿਹੜਾ ਬੋਲਦਾ ਮੈਪ ਤੇ ਤੁਸੀਂ ਵੇਖੋਗੇ। ਲਾਹੌਰ ਇੱਥੋਂ ਤਕਰੀਬਨ 35-40 ਕੁ ਕਿਲੋਮੀਟਰ ਹੈਗਾ। ਅੱਗੇ ਅਸੀਂ ਕਾਫੀ ਟਾਈਮ ਪਹਿਲਾਂ, ਮੈਨੂੰ 8-10 ਸਾਲ ਹੋ ਗਏ ਆਏ ਨੂੰ, ਉਦੋਂ ਉੱਥੇ ਕਿਸੇ ਪ੍ਰਾਈਵੇਟ ਕੰਪਨੀ ਕੋਲੇ ਜਿਹੜਾ ਇਹ ਸੀਗਾ ਠੇਕਾ। ਆਹ ਪੁਰਾਣੀ ਟ੍ਰੇਨ ਖੜੀ ਆ। ਬਾਕੀ Hussainiwala ਜਿਹੜਾ ਆਪਣਾ ਭਾਰਤ ਦਾ ਲਾਸਟ ਜਿਹੜਾ ਸਟੇਸ਼ਨ ਹੈ, ਇਹ ਤੋਂ ਗਾਂਹ ਆਪਣੀ ਲਾਈਨ ਜਿਹੜੀ ਹੁਣ ਖਤਮ ਹੋ ਗਈ। ਆਹ ਪੁਰਾਣਾ ਇੱਕ ਇੰਜਣ ਖੜਾ ਵਿੱਚ ਜੀ, ਸਾਈਡ ਤੋਂ ਦਿਖਾਈਏ ਤਾਂ ਮਾੜਾ ਜਿਹਾ ਦੀਂਦਾ ਇੰਜਣ ਆ, ਪਤਾ ਨਹੀਂ ਡੱਬਾ ਜਿਹਾ ਹਨਾ। ਪੁਰਾਣੀ ਟ੍ਰੇਨ ਖੜੀ ਹੈ। सरफरोशी की तमन्ना अब हमारे दिल में है, देखना है ज़ोर कितना बाज़ू-ए कातिल में है। ਸ਼ਹੀਦ Sukhdev, ਸ਼ਹੀਦ Bhagat Singh, ਸ਼ਹੀਦ Rajguru. ਲਾਹੌਰ ਦੇ ਵਿੱਚ ਫਾਂਸੀ ਦੇਣ ਤੋਂ ਬਾਅਦ ਜਿਹੜਾ ਅੰਤਮ ਸੰਸਕਾਰ ਜਿਹੜਾ ਤਿੰਨਾਂ ਆਪਣੇ ਸ਼ਹੀਦਾਂ ਦਾ Hussainiwala border ਦੇ ਵਿੱਚ ਜਿਹੜਾ ਇੱਥੇ ਲਾਸਟ ਪਿੰਡ ਤੇ ਕੀਤਾ ਗਿਆ।
ਸਾਹਮਣੇ ਜਿਹੜੀ ਸ਼ਹੀਦਾਂ ਦੀ ਮਿਸਾਲ ਚੱਲ ਰਹੀ ਆ ਤੇ ਉਧਰ ਅੱਗੇ ਬੁੱਤ ਵੀ ਜਿਹੜੇ Bhagat Singh, Rajguru ਤੇ Sukhdev ਦੇ ਬਣੇ ਹੋਏ ਆ। Bhagat Singh ਦਾ ਜਿਹੜਾ ਸ਼ਹੀਦੀ ਤੋਂ ਪਹਿਲਾਂ ਸਾਥੀਆਂ ਦੇ ਨਾਮ ਅੰਤਮ ਪੱਤਰ ਜਿਹੜਾ ਲਿਖਿਆ, ਜਿਉਂਦੇ ਰਹਿਣ ਦੀ ਇੱਛਾ ਕੁਦਰਤੀ ਤੌਰ ਤੇ ਮੈਨੂੰ ਵੀ ਨਹੀਂ ਹੋਣੀ ਚਾਹੀਦੀ। ਇਹ ਸਾਰਾ ਤੁਸੀਂ ਪੜ੍ਹ ਸਕਦੇ ਹੋ, ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਉਹਨਾਂ ਦੇ Bhagat Singh ਹੁਣਾਂ ਦੇ ਅੱਗੇ ਜਿਹੜੇ ਇਦਾਂ ਦੇ ਸੰਦੇਸ਼ ਆ ਸਾਰੇ ਇੱਥੇ ਲਿਖੇ ਹੋਏ ਆ। ਸੈਂਟਰਲ ਜੇਲ੍ਹ ਲਾਹੌਰ ਤੋਂ ਛੋਟੇ ਵੀਰ ਕੁਲਤਾਰ ਸਿੰਘ ਨੂੰ ਫਾਂਸੀ ਤੋਂ 20 ਦਿਨ ਪਹਿਲਾਂ ਜਿਹੜਾ ਪੱਤਰ ਉਹਨਾਂ ਨੇ ਲਿਖਿਆ 3 ਮਾਰਚ 1931 ਨੂੰ। ਇਹ Bhagat Singh ਦਾ ਲਿਖਿਆ ਹੋਇਆ ਜਿਹੜਾ ਵੀਰ ਆਪਦੇ ਨੂੰ ਪੱਤਰ ਆ ਲਾਸਟ। ਬਟੁਕੇਸ਼ਵਰ ਦੱਤ ਨੂੰ ਜਿਹੜਾ ਖੱਤ ਲਿਖਿਆ ਅਕਤੂਬਰ 1930 ਨੂੰ ਸ਼ਹੀਦ Bhagat Singh ਨੇ, ਇਹ ਉਹਦਾ ਵੇਰਵਾ ਜਿਹੜਾ ਇੱਥੇ ਲਿਖਿਆ ਹੋਇਆ। ਜਿੰਨੀਆਂ Bhagat Singh ਨੇ ਜੇਲ੍ਹ ਤੋਂ ਲਾਸਟ ਆਪਦੇ ਪੱਤਰ, ਲੈਟਰ, ਚਿੱਠੀਆਂ ਜੋ ਵੀ ਲਿਖੀਆਂ, ਵਿਦਿਆਰਥੀਆਂ ਨੂੰ ਸੰਦੇਸ਼ ਲਿਖਿਆ, ਦੇਸ਼ ਦੀ ਆਜ਼ਾਦੀ ਲਈ ਪਿਸਤੌਲ ਚੁੱਕਣ ਦੀ ਸਲਾਹ ਨਹੀਂ ਦੇ ਸਕਦੇ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਪਿਆਰ ਸਾਨੂੰ ਤਾਕਤ ਦਿੰਦਾ ਹੈ, Sukhdev ਨੂੰ ਲਿਖੇ ਇੱਕ ਖੱਤ ਵਿੱਚੋਂ। ਖੱਤ ਦਾ ਕੁਛ ਜਿਹੜਾ ਹਿੱਸਾ ਜਿਹੜਾ Sukhdev ਨੂੰ ਲਿਖੇ ਪੱਤਰ ਦੇ ਵਿੱਚੋਂ Bhagat Singh ਦਾ, ਉਹ ਇੱਥੇ ਜਿਹੜਾ ਲਿਖਿਆ ਹੋਇਆ। ਇੱਧਰ ਜਿਹੜੇ ਸ਼ਹੀਦ Bhagat Singh, Rajguru, Sukhdev ਦੇ ਜਿਹੜੇ ਤਿੰਨ ਸਟੈਚੂ ਜਿਹੜੇ ਵੱਡੇ ਲੱਗੇ ਹੋਏ ਆ ਸਾਹਮਣੇ ਬਿਲਕੁਲ। ਆ ਸਮਾਧ ਆ, ਜੋਤ ਚੱਲ ਰਹੀ ਹੈ ਇੱਥੇ। ਤੇ ਇੱਧਰ ਜਿਹੜੇ ਤਿੰਨ ਉਹਨਾਂ ਦੇ ਬੁੱਤ ਆ। ਇਹ ਸ਼ਹੀਦ Bhagat Singh, Rajguru, Sukhdev ਦੀਆਂ ਜਿਹੜੀਆਂ ਸਮਾਧਾਂ ਨੇ, ਇੱਥੇ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਹੋਇਆ ਸੀ ਤੇ ਇੱਥੇ ਜੋਤ ਜਗਦੀ ਹੈ। ਵੀਡੀਓ ਅਲਾਊਡ ਨਹੀਂ ਸੀ। ਇਹ ਜਿਹੜੀ ਸਾਹਮਣੇ ਇਮਾਰਤ ਦੇਖ ਰਹੇ ਹੋ, ਇਹਦੇ ਬਾਰੇ, ਇਹ ਇਮਾਰਤ ਕੇਸਰੇ ਹਿੰਦ ਪੁਲ ਕਹਿੰਦੇ ਇਹਨੂੰ। ਰੇਲ ਅਤੇ ਸੜਕ ਆਵਾਜਾਈ ਵਾਲੇ ਦੋਹਰੇ ਪੁਲ ਦਾ ਨਿਰਮਾਣ 1887 ਵਿੱਚ ਕੀਤਾ ਗਿਆ ਸੀ। ਤੇ ਇਹ ਜਿਹੜਾ ਪਾਕਿਸਤਾਨ ਦੇ ਨਾਲ ਲੜਾਈ ਦੇ ਵਿੱਚ ਦੱਸਦੇ ਵੀ ਬਹੁਤ ਮੁਸ਼ੱਕਤ ਦੇ ਨਾਲ ਇੱਥੇ ਜੰਗ ਹੋਈ, ਜੰਗ ਦੀ ਦਾਸਤਾਨ ਬਿਆਨ ਕਰਦੇ ਆ। ਗੋਲੀਆਂ ਦੇ ਨਿਸ਼ਾਨ ਇਹਦੇ ਤੇ ਆ, ਜਿਹੜੇ ਜਿਵੇਂ ਜਲਿਆਂਵਾਲਾ ਬਾਗ ਤੇ ਆ ਗੋਲੀਆਂ ਵੱਜੀਆਂ ਹੋਈਆਂ, ਇਹਨਾਂ ਨੇ ਹਾਈਲਾਈਟ ਨਹੀਂ ਜਾਣੀ ਕੀਤਾ, ਗੋਲੀਆਂ ਦੇ ਨਿਸ਼ਾਨ ਨੇ ਆ ਜਿੱਥੇ ਬਿਲਡਿੰਗ ਟੁੱਟੀ ਹੋਈ ਆ। ਤੇ ਪਿਸ਼ਾਵਰ ਤੋਂ ਜਿਹੜਾ Ferozepur ਵਿਚਕਾਰ ਰੇਲ ਯਾਤਰਾ ਨਾਲ ਸੰਬੰਧਿਤ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਇਤਿਹਾਸ ਦੇ ਸੱਭਿਆਚਾਰ ਦੀ ਜਾਣਕਾਰੀ ਮਿਲਦੀ ਹੈ। ਇਹ ਰੇਲ ਕੋਚ ਮਤਲਬ ਆਹ ਪੁਰਾਣੀ ਉਹ ਖੜੀ ਆ ਟ੍ਰੇਨ, ਉੱਥੇ ਜਾ ਸਕਦੇ ਆ ਉੱਪਰ ਕਹਿੰਦੇ ਹੈਂ? ਮਤਲਬ ਇਹ ਪੁਰਾਣੀ ਟ੍ਰੇਨ ਉਦੋਂ ਦੀ ਖੜੀ ਆ ਤੇ ਤਿਆਰ ਤੁਰ ਕਰ ਰਹੇ ਆ ਰੰਗ ਰੁੰਗ।
ਸਾਈਡ ਤੋਂ ਆ ਮਾੜੀ ਮੋਟੀ ਦੀਂਹਦੀ ਆ। ਇਹ ਪੁਰਾਣੀ ਉਦੋਂ ਦੀ ਟ੍ਰੇਨ ਖੜੀ ਆ, ਪਿਸ਼ਾਵਰ Ferozepur ਟ੍ਰੇਨ ਕਹਿੰਦੇ ਸੀ ਚੱਲਦੀ ਸੀ।
ਜਿਹੜੀ ਗਦਰ ਫਿਲਮ ਸੀਗੀ।
ਹੈਂ, ਗਦਰ ਵਾਲੀ ਤਾਂ ਹੋਰ ਸੀ।
ਗਦਰ 'ਚ ਵੀ ਇਹ
ਇਹ ਤਿਆਰੀ ਤੁਰੀ ਕਰ ਰਹੇ ਆ, ਤਾਂ ਕਰਕੇ ਦੇਖਣ ਨਹੀਂ ਦੇ ਰਹੇ।
ਮਾਡਲ ਉਹੀ ਹੈ ਨਾ।
ਐਂ ਗੱਲਬਾਤ ਆ। ਝੰਡਾ ਅੱਗੇ ਲੱਗਾ ਸੀ, ਝੰਡਾ ਲਾਹਿਆ ਹੋਇਆ। ਉੱਪਰ ਚੜ੍ਹ ਕੇ ਆਏ ਆ ਬਿਲਡਿੰਗ ਤੇ। ਆਹ ਬਿਲਡਿੰਗ ਆ ਪੁਰਾਣਾ। ਇੱਥੇ ਕੀ ਆ ਮਾਹੌਲ ਇੱਧਰ? ਹੈਂ, ਪੁਰਾਣੀ ਵੇਖ ਲਓ ਬਿਲਡਿੰਗ 1857 ਦੀ ਆ ਤੇ ਐਨ ਖੜੀ। ਆਹ ਕੀ?
ਤੂੰ ਹੋਰ ਦੇਖ, ਚਿਮਨੀ ਦਾ ਤਰੀਕਾ ਦੇਖ।
ਆਹੋ, ਉੱਤੇ ਤਾਂ ਕੱਢਿਆ ਨਾ ਵੈਂਟੀਲੇਸ਼ਨ ਹਵਾ ਵਾਸਤੇ।
ਹਵਾ ਵਾਸਤੇ, ਹਵਾ ਵਾਸਤੇ। ਤਾਂ ਹੀ ਮਕਾਨ ਠੰਡੇ ਰਹਿੰਦੇ ਉਦੋਂ।
ਹਾਂ, ਥੱਲੇ
ਤਾਂ ਉਹੀ ਹੈ ਹੀ ਨਹੀਂ।
ਆ ਵੀ ਆਹ ਪੁਰਾਣਾ ਪੁਲ ਆ ਹਨਾ ਇਹ। ਆਹ ਪੁਲ ਸਾਹਮਣੇ ਦੇਖ ਰਹੇ ਆ।
ਇਹ ਤੇ ਤੈਨੂੰ ਮੈਂ ਕਹਿੰਦਾ ਸੀਗਾ ਸਤਲੁਜ ਦਰਿਆ ਵਿੱਚ ਦੀ ਆਉਂਦਾ ਗਾ।
ਜਿਹਦੇ ਹੈਂ ਹਾਂ, ਇਦੋਂ ਹੁਣ ਸਤਲੁਜ ਪਰਲੇ ਪਾਸੇ ਕਰਤਾ, ਮੈਨੂੰ ਲੱਗਦਾ ਪੁਲ ਪੁਲ ਬੰਦ ਕਰਤਾ ਪੁਰਾਣਾ ਬਣਿਆ ਕਰਕੇ।
ਉਹ ਇਤਿਹਾਸ ਲਿਖਿਆ ਹੋਇਆ ਸਮਾਧ ਮਾਤਾ।
ਉੱਥੇ ਹੀ ਵੇਖਦੇ ਆ। ਸ਼ਹੀਦ Bhagat Singh ਦੀ ਸਮਾਧ ਤੋਂ ਥੱਲੇ ਵਾਲੀ ਸਾਈਡ ਉਤਰਦੇ ਹੀ ਇੱਧਰ ਜਿਹੜਾ ਬਹੁਤ ਸੋਹਣਾ ਗਾਰਡਨ ਬਣਿਆ ਹੋਇਆ, ਬਹੁਤ ਵੱਡਾ, ਕਾਫੀ ਦੂਰ ਤੱਕ ਵਿੱਚ ਕ੍ਰਿਕਟ ਖੇਡ ਰਹੇ ਆ। ਤੇ ਆਹ ਜਿਹੜਾ ਪੁਲ ਦੀ ਜਿਹੜੀ ਗੱਲ ਉੱਥੇ ਲਿਖੀ ਹੋਈ ਆ ਵੀ Ferozepur ਪਿਸ਼ਾਵਰ, ਇਹ ਜਿਹੜਾ ਪੁਰਾਣਾ ਪੁਲ ਆ ਜਿਹਦੇ ਨਾਲ ਇੱਥੇ ਮੇਰੇ ਖਿਆਲ ਵਪਾਰ ਵਪੂਰ ਹੁੰਦਾ ਸੀਗਾ। ਤੇ ਇੱਧਰ ਜਿਹੜੀ ਸਮਾਧ ਬਣੀ ਆ ਮਾਤਾ ਪੰਜਾਬ ਕੌਰ ਦੀ, Bhagat Singh ਦੀ ਮਾਤਾ, ਸ਼ਹੀਦ ਜਗਤ ਸਿੰਘ, Bhagat Singh, ਕੁਲਵੀਰ ਸਿੰਘ, ਕੁਲਤਾਰ, ਇਹ Bhagat Singh ਹੁਣਾਂ ਦੇ ਭਰਾ ਦੇ ਨਾਮ ਆ। ਆਹ ਜਿਹੜੀ ਮਾਤਾ ਜੀ ਦੀ ਸਮਾਧ ਇੱਧਰ ਬਣੀ ਹੋਈ ਹੈ, ਸਮਾਧੀ। ਇਹ ਜਿਹੜਾ ਵਾਰ ਮੈਮੋਰੀਅਲ ਬਣਿਆ ਹੋਇਆ 1971 ਦੇ ਵਿੱਚ ਜਦੋਂ ਪਾਕਿਸਤਾਨ ਦੇ ਨਾਲ ਜੰਗ ਹੋਈ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ। ਇੱਥੇ ਪਾਕਿਸਤਾਨ ਨੇ ਜਿਹੜਾ 5000 ਟੈਂਕਾਂ ਦੇ ਨਾਲ ਜਿਹੜਾ ਹਮਲਾ ਕੀਤਾ ਸੀ, ਦੱਸਦੇ ਆ, ਲਿਖਿਆ ਹੋਇਆ ਇੱਥੇ। ਤੇ ਜਿਹੜੇ ਜਿਹੜੇ ਸਿੱਖ ਸ਼ਹੀਦ ਹੋਏ ਜਿਨ੍ਹਾਂ ਨੇ ਇਹ ਬਚਾਇਆ ਉਦੋਂ ਇਹ Hussainiwala border ਆਪਣੇ ਵਾਲੇ ਪਾਸੇ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਇਹ ਮੈਮੋਰੀਅਲ ਬਣਿਆ ਹੋਇਆ। ਆਹ ਲਾਈਟਾਂ ਲਾਈਆਂ ਵੱਡੀਆਂ ਵੱਡੀਆਂ, ਜਦੋਂ ਕੋਈ ਸਟੇਜ ਸ਼ੋਅ ਵਗੈਰਾ ਹੁੰਦਾ ਇੱਧਰ ਸਾਹਮਣੇ, ਉਹ ਉੱਥੇ ਬੈਠਦੇ ਆ। ਸਟੇਡੀਅਮ ਬਣਿਆ ਹੋਇਆ। ਇੱਥੇ ਕੋਈ ਗਾਉਣ ਵਾਲਾ ਗਵੱਈਆ ਕੋਈ, ਜਦੋਂ ਸ਼ਹੀਦ Bhagat Singh ਦਾ ਕੋਈ ਜਨਮ ਦਿਨ ਜਾਂ ਸ਼ਹੀਦੀ ਦਿਨ, ਉਦਣ ਜਿਹੜੇ ਪ੍ਰੋਗਰਾਮ ਇੱਧਰ ਹੁੰਦੇ ਆ। ਹਾਂਜੀ, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।